ਸਾਰੇ ਭਾਈ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਧੰਨਵਾਦ ਔਰ ਸ਼ੁਕਰ ਕਰਦਾ ਅੱਜ ਦੇ ਸੁੰਦਰ ਵੇਲਿਆਂ ਦੇ ਲਈ, ਸੁੰਦਰ ਸਮਿਆਂ ਵਾਸਤੇ। ਮੈਂ ਪ੍ਰਭੂ ਯੀਸ਼ੂ ਮਸੀਹ ਦਾ ਲੱਖਾਂ ਅਤੇ ਕਰੋੜਾਂ ਵਾਰ ਸ਼ੁਕਰਗੁਜ਼ਾਰ ਹਾਂ। ਸੋ ਇੱਕ ਵਾਰ ਫੇਰ ਮੈਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਨਾਲ ਤੁਹਾਡੇ ਰੂਬਰੂ ਹੋਇਆ। ਸੋ ਆਪ ਸਭ ਨੇ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਸੁਣਨਾ ਅਤੇ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਮੰਨਣਾ ਵੀ ਹੈ। ਅੱਜ ਅਸੀਂ ਵਿਚਾਰ ਕਰਾਂਗੇ ਪਰਮੇਸ਼ਰ ਦੇ ਵਚਨ ਦੇ ਉੱਤੇ, ਜੋ ਅੱਜ ਦਾ ਵਿਸ਼ਾ ਆ। ਅੱਜ ਦਾ ਵਿਸ਼ਾ ਹੈ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਜੋ ਗੱਲ ਕਰਨੀ ਆਪਾਂ। ਅੱਜ ਦਾ ਵਿਸ਼ਾ ਹੈ ਤੂੰ ਬਰਕਤ ਦਾ ਕਾਰਨ ਬਣ। ਅੱਜ ਦਾ ਵਿਸ਼ਾ ਹੈ ਤੂੰ ਬਰਕਤ ਦਾ ਕਾਰਨ ਬਣ। ਮੇਰੇ ਭਾਈ ਭੈਣੋ, ਇਸ ਵਿਸ਼ੇ ਦੇ ਉੱਤੇ ਅਸੀਂ ਅੱਜ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਗੱਲਬਾਤ ਕਰਾਂਗੇ ਅਤੇ ਇਸ ਵਿਸ਼ੇ ਦੇ ਉੱਤੇ ਅਸੀਂ ਵਿਚਾਰ ਵੀ ਕਰਾਂਗੇ ਔਰ ਅਸੀਂ ਸੱਚਮੁੱਚ ਹੀ ਪਰਮੇਸ਼ਰ ਦੇ ਵਚਨਾਂ ਨੂੰ ਬੜੇ ਧਿਆਨ ਦੇ ਨਾਲ, ਪਰਮੇਸ਼ਰ ਦੇ ਕਲਾਮ ਦੀਆਂ ਗੱਲਾਂ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ। ਔਰ ਅੱਜ ਵਚਨ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਆਪ ਸਭ ਜੀ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਤਾਂ ਕਿ YouTube ਦੇ ਦੁਆਰਾ ਜੋ ਵੀ ਨੋਟੀਫਿਕੇਸ਼ਨ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਰਮੇਸ਼ਰ ਦਾ ਪਵਿੱਤਰ ਵਚਨ ਪਹੁੰਚੇ। ਇਸ ਲਈ ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਔਰ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਤੁਸੀਂ ਲਾਈਕ ਕਰੋ ਅਤੇ ਦੂਸਰਿਆਂ ਨੂੰ ਵੀ ਸ਼ੇਅਰ ਕਰੋ। ਔਰ ਜਿੰਨੇ ਵੀ ਤੁਹਾਡੇ ਮੋਬਾਈਲ ਦੇ ਉੱਤੇ ਅਲੱਗ-ਅਲੱਗ ਮਸੀਹੀ ਲੋਕ ਤੁਹਾਡੇ ਅਟੈਚਮੈਂਟ ਦੇ ਵਿੱਚ ਹੈ, ਤੁਸੀਂ ਜ਼ਰੂਰ ਸ਼ੇਅਰ ਕਰੋ ਤਾਂ ਕਿ ਪਰਮੇਸ਼ਰ ਦਾ ਵਚਨ ਜਿਹੜਾ ਦੂਜਿਆਂ ਤੱਕ ਵੀ ਪਹੁੰਚ ਸਕੇ। ਮੇਰੇ ਭਾਈ ਭੈਣੋ, ਮੈਂ ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਜੇ ਕੋਈ ਤੁਹਾਡਾ ਪ੍ਰਾਰਥਨਾ ਦਾ ਵਿਸ਼ਾ ਤੇ ਸਾਨੂੰ comment ਆਂ ਦੇ ਵਿੱਚ ਲਿਖ ਕੇ ਭੇਜ ਦਿਓ ਕਰੋ, ਅਸੀਂ ਤੁਹਾਡੇ ਲਈ ਜ਼ਰੂਰ ਪ੍ਰਾਰਥਨਾ ਵੀ ਕਰਾਂਗੇ। ਸੋ ਜਲਦ ਅਸੀਂ ਫਿਰ ਇੱਕ ਵਾਰ ਲਾਈਵ ਵੀ ਹੋਵਾਂਗੇ ਔਰ ਲਾਈਵ ਜਿਹੜੇ ਆ ਪ੍ਰਾਰਥਨਾ ਦੇ ਵਿਸ਼ੇ ਲਵਾਂਗੇ। ਇੱਕ ਦਿਨ ਪੱਕਾ ਜਿਹੜਾ ਆ ਸਾਡਾ ਸਿਲੈਕਟ ਹੋਵੇ ਕਰੇਗਾ ਔਰ ਉਹਦੇ ਵਿੱਚ ਤੁਸੀਂ ਆ ਕੇ ਆਪਣੇ ਪ੍ਰਾਰਥਨਾ ਦੇ ਵਿਸ਼ੇ ਸਾਨੂੰ ਲਾਈਵ ਜਿਹੜੇ ਆ ਦੇ ਸਕਦੇ ਹੋ ਔਰ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਮ ਬੋਲਾਂਗੇ ਔਰ ਉਹਦੇ ਵਿੱਚ ਅਸੀਂ ਪ੍ਰਾਰਥਨਾ ਦੇ ਵਿਸ਼ਿਆਂ ਦੇ ਉੱਤੇ ਵੀ ਵਿਚਾਰ ਕਰਾਂਗੇ। ਸੋ ਪਰਮੇਸ਼ਰ ਆਪ ਸਭਨਾਂ ਦੇ ਉੱਤੇ ਆਪਣੀ ਕਿਰਪਾ ਕਰੇ। ਜਿਸ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਸੀ, ਮੈਂ ਸ਼ੁਰੂਆਤ ਦੇ ਵਿੱਚ ਦੱਸਿਆ, ਉਹ ਵਿਸ਼ਾ ਇਸ ਪ੍ਰਕਾਰ ਹੈ ਕਿ ਤੂੰ ਬਰਕਤ ਦਾ ਕਾਰਨ ਬਣ, ਤੂੰ ਬਰਕਤ ਦਾ ਕਾਰਨ ਬਣ। ਇਹ ਸ਼ਬਦ ਸਾਡੇ ਪਰਮੇਸ਼ਰ ਦੇ ਹੈ। ਜਦ ਪਰਮੇਸ਼ਰ ਨੇ ਆਪਣੇ ਦਾਸ ਅਬਰਾਹਮ ਨੂੰ ਚੁਣਿਆ ਤੇ ਪਰਮੇਸ਼ਰ ਨੇ ਆਪਣੇ ਦਾਸ ਅਬਰਾਹਮ ਨੂੰ ਕਿਹਾ ਕਿ ਤੂੰ ਬਰਕਤ ਦਾ ਕਾਰਨ ਬਣ। ਮੇਰੇ ਭਾਈ ਭੈਣੋ, ਬਰਕਤ ਜਿਹੜੀ ਹੈ ਸਾਨੂੰ ਕਿਵੇਂ ਮਿਲ ਸਕਦੀ ਹੈ, ਆਸ਼ੀਸ਼ ਜਿਹੜੀ ਹੈ ਕਿਵੇਂ ਅਸੀਂ ਪਾ ਸਕਦੇ ਹਾਂ, ਕਿਵੇਂ ਪਰਮੇਸ਼ਰ ਦੀ ਬਰਕਤ ਦੇ ਅਧਿਕਾਰੀ ਬਣ ਸਕਦੇ ਹਾਂ। ਅਸੀਂ ਧਿਆਨ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਸੁਣਨਾ ਆ। ਜੇ ਅੱਜ ਮਨੁੱਖ ਦੀ ਹਾਲਤ ਦੀ ਗੱਲ ਕਰਾਂ, ਮੈਂ ਸਭ ਦੀ ਗੱਲ ਨਹੀਂ ਕਰਦਾ, ਪਰ ਬਹੁਤ ਜ਼ਿਆਦਾ ਲੋਕ ਜਿਹੜੇ ਨੇ, ਅੱਸੀ ਤੋਂ ਨੱਬੇ ਫੀਸਦੀ ਲੋਕ ਜਿਹੜੇ ਨੇ, ਉਹ ਬਰਕਤ ਦਾ ਕਾਰਨ ਤੇ ਦੂਜਿਆਂ ਲਈ ਕੀ ਬਣਨਾ ਆ, ਉਹ ਖੁਦ ਹੀ ਬਰਕਤ ਹਾਸਲ ਕਰਨ ਵਾਲੇ ਨਹੀਂ ਬਣੇ, ਬਲਕਿ ਪਰਮੇਸ਼ਰ ਤੁਹਾਨੂੰ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣਾਉਣਾ ਚਾਹੁੰਦਾ ਹੈ। ਜਦ ਕਿ ਪਰਮੇਸ਼ਰ ਤੁਹਾਨੂੰ ਦੂਸਰਿਆਂ ਦੇ ਲਈ ਬਰਕਤ ਦਾ ਕਾਰਨ ਬਣਾਉਣਾ ਚਾਹੁੰਦਾ ਆ। ਮੇਰੇ ਭਾਈ ਭੈਣੋ, ਮੈਂ ਸਰਵਸ਼ਕਤੀਮਾਨ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ, ਮੈਂ ਸਰਵਸ਼ਕਤੀਮਾਨ ਪਰਮੇਸ਼ਰ ਦੀ ਵਡਿਆਈ ਕਰਦਾ ਹਾਂ ਔਰ ਇਹ ਦੱਸਣਾ ਚਾਹੁੰਦਾ ਕਿ ਖੁਦਾ ਜਿਹੜਾ ਤੁਹਾਨੂੰ ਦੁਨੀਆ ਬਣਾਉਣ ਵਾਲਾ ਪਰਮੇਸ਼ਰ ਤੁਹਾਨੂੰ ਪੂਰੀ ਦੁਨੀਆ ਦੇ ਲਈ ਬਰਕਤ ਦਾ ਕਾਰਨ ਬਣਾਉਣਾ ਚਾਹੁੰਦਾ ਹੈ, ਪੂਰੇ ਸੰਸਾਰ ਦੇ ਲਈ ਬਰਕਤਾਂ ਦਾ ਕਾਰਨ ਬਣਾਉਣਾ ਚਾਹੁੰਦਾ ਆ। ਜੇਕਰ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਬਰਕਤ ਨਹੀਂ ਆ, ਤੁਸੀਂ ਕਿਵੇਂ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣ ਸਕਦੇ ਹੋ? ਇੱਕ ਨਲਕਾ ਖੁਦ ਹੀ ਸੁੱਕਿਆ ਹੋਇਆ ਆ, ਉਹ ਦੂਜਿਆਂ ਦੀ ਪਿਆਸ ਕਿੱਦਾਂ ਬੁਝਾ ਸਕਦਾ ਆ? ਇੱਕ ਪਾਣੀ ਦਾ ਸੋਤਾ ਹੈ ਜਿਹਨੂੰ ਕਿਹਾ ਸੋਤਾ ਜਾਂਦਾ, ਪਰ ਉਹ ਖੁਦ ਸੁੱਕਿਆ ਹੋਇਆ, ਉਹ ਕਿੱਦਾਂ ਦੂਸਰਿਆਂ ਦੀ ਪਿਆਸ ਨੂੰ ਬੁਝਾ ਸਕਦਾ ਆ? ਇਸ ਦੇ ਲਈ ਇਹ ਜ਼ਰੂਰੀ ਹੈ ਕਿ ਪਹਿਲਾਂ ਖੁਦ ਬਰਕਤ ਦਾ ਕਾਰਨ ਬਣੀਏ, ਪਹਿਲਾਂ ਖੁਦ ਬਰਕਤਾਂ ਦੇ ਵਾਰਿਸ ਬਣੀਏ, ਪਹਿਲਾਂ ਖੁਦ ਪਰਮੇਸ਼ਰ ਦੀਆਂ ਬਰਕਤਾਂ ਦੇ ਅਧਿਕਾਰੀ ਬਣੀਏ ਤੇ ਫਿਰ ਅਸੀਂ ਦੂਜਿਆਂ ਦੇ ਲਈ ਵੀ ਬਰਕਤ ਦਾ ਕਾਰਨ ਬਣਾਂਗੇ। ਫਿਰ ਅਸੀਂ ਦੂਜਿਆਂ ਦੇ ਲਈ ਵੀ ਆਸ਼ੀਸ਼ ਦਾ ਕਾਰਨ ਬਣਾਂਗੇ। ਇਸ ਲਈ ਮੇਰੇ ਭਾਈ ਭੈਣੋ, ਮੈਂ ਸਰਵ ਸ਼ਕਤੀਮਾਨ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ, ਮੈਂ ਉਹਦੇ ਨਾਂ ਦੀ ਵਡਿਆਈ ਕਰਦਾ ਹਾਂ, ਉਹਦੇ ਨਾਂ ਦੀ ਮਹਿਮਾ ਕਰਦਾ ਹਾਂ। ਔਰ ਮੈਨੂੰ ਖੁਦਾ ਨੇ ਬਰਕਤਾਂ ਦਾ ਵਾਰਿਸ ਵੀ ਬਣਾਇਆ ਆ ਤੇ ਪਰਮੇਸ਼ਰ ਨੇ ਦੂਜਿਆਂ ਲਈ ਆਸ਼ੀਸ਼ ਦਾ ਕਾਰਨ ਵੀ ਬਣਾਇਆ, ਦੂਜਿਆਂ ਦੇ ਲਈ ਬਰਕਤ ਦਾ ਵੀ ਕਾਰਨ ਬਣਾਇਆ। ਮੈਂ ਖੁਦ ਪਰਮੇਸ਼ਰ ਦੀ ਬਰਕਤ ਨੂੰ ਪਾਇਆ ਔਰ ਦੂਜਿਆਂ ਦੇ ਲਈ ਵੀ ਕਾਰਨ ਬਣਿਆ। ਇਹ ਕਦੋਂ ਬਣ ਸਕਦੇ ਆਪਾਂ? ਦੇਖੋ, ਅਬਰਾਹਮ ਨੂੰ ਪਰਮੇਸ਼ਰ ਨੇ ਸਭ ਤੋਂ ਪਹਿਲਾਂ ਬਰਕਤ ਦਾ ਕਾਰਨ ਬਣਾਇਆ। ਅਬਰਾਹਮ ਦੀ ਜ਼ਿੰਦਗੀ 'ਚ ਪਰਮੇਸ਼ਰ ਨੇ ਆਪਣੇ ਵਾਅਦੇ ਪੂਰੇ ਕੀਤੇ। ਅਬਰਾਹਮ ਨੂੰ ਪਹਿਲਾਂ ਬਰਕਤਾਂ ਦਾ ਵਾਰਿਸ ਬਣਾਇਆ ਤੇ ਉਸ ਤੋਂ ਬਾਅਦ ਪਰਮੇਸ਼ਰ ਨੇ ਅਬਰਾਹਮ ਨੂੰ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣਾ ਦਿੱਤਾ। ਅਬਰਾਹਮ ਦੇ ਦੁਆਰਾ ਪਰਮੇਸ਼ਰ ਨੇ ਦੂਜਿਆਂ ਨੂੰ ਬਰਕਤ ਦੇਣੀ ਸ਼ੁਰੂ ਕਰ ਦਿੱਤੀ। ਔਰ ਬਾਈਬਲ ਇਹ ਦੱਸਦੀ ਹੈ, ਇਕੱਲਾ ਅਬਰਾਹਮ ਬਰਕਤ ਦਾ ਕਾਰਨ ਨਹੀਂ ਬਣਿਆ, ਅਬਰਾਹਮ ਦੂਜਿਆਂ ਲਈ ਵੀ ਬਰਕਤ ਦਾ ਕਾਰਨ ਬਣਿਆ। ਔਰ ਇਕੱਲਾ ਅਬਰਾਹਮ ਹੀ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਨਹੀਂ ਬਣਿਆ, ਪਰਮੇਸ਼ਰ ਨੇ ਉਹਦੇ ਪੁੱਤਰ ਇਸਹਾਕ ਨੂੰ ਵੀ ਬਰਕਤਾਂ ਦਾ ਕਾਰਨ ਬਣਾਇਆ। ਪਰਮੇਸ਼ਰ ਨੇ ਇਸਹਾਕ ਦੇ ਪੁੱਤਰ ਯਾਕੂਬ ਨੂੰ ਵੀ ਬਰਕਤਾਂ ਦਾ ਕਾਰਨ ਬਣਾਇਆ। ਔਰ ਮੇਰੇ ਭਾਈ ਭੈਣੋ, ਯਾਕੂਬ ਦੇ ਪੁੱਤਰ ਯੂਸਫ ਨੂੰ ਵੀ ਪਰਮੇਸ਼ਰ ਨੇ ਪਰਾਈਆਂ ਕੌਮਾਂ ਦੇ ਵਿੱਚ ਬਰਕਤ ਦਾ ਕਾਰਨ ਬਣਾਇਆ। ਇਹ ਕਿਸ ਤਰ੍ਹਾਂ ਹੋ ਸਕਦਾ ਆ? ਇਹ ਕਿਸ ਤਰ੍ਹਾਂ ਅਸੀਂ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣ ਸਕਦੇ ਹਾਂ? ਇਸ ਗੱਲ ਦੇ ਉੱਤੇ ਸਾਨੂੰ ਵਿਚਾਰ ਕਰਨਾ ਪੈਣਾ, ਇਸ ਗੱਲ ਨੂੰ ਸਮਝਣਾ ਪੈਣਾ। ਜੇ ਅਸੀਂ ਇਹ ਗੱਲ ਸਮਝ ਲਈ ਤੇ ਫਿਰ ਪਰਮੇਸ਼ਰ ਸਾਨੂੰ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣਾਊਗਾ, ਫਿਰ ਪਰਮੇਸ਼ਰ ਦੂਜਿਆਂ ਦੇ ਲਈ ਆਸ਼ੀਸ਼ ਦਾ ਕਾਰਨ ਬਣਾਊਗਾ, ਫਿਰ ਤੁਹਾਡੇ ਦੁਆਰਾ ਪਰਮੇਸ਼ਰ ਦੂਜਿਆਂ ਨੂੰ ਬਰਕਤ ਦੇਵੇਗਾ, ਫਿਰ ਤੁਹਾਡੇ ਦੁਆਰਾ ਪਰਮੇਸ਼ਰ ਸੰਸਾਰ ਨੂੰ ਬਰਕਤ ਦੇਵੇਗਾ।
ਪਰ ਯੋਗ ਬਣਨਾ ਪੈਣਾ ਹੈ। ਜਦੋਂ ਅਬਰਾਹਮ ਦਾ ਪੋਤਾ ਲੂਤ, ਸੌਰੀ ਅਬਰਾਹਮ ਦਾ ਪੋਤਾ ਯਾਕੂਬ ਆਪਣੇ ਮਾਮੇ ਦੇ ਘਰ ਵਿੱਚ, ਲਬਾਨ ਦੇ ਘਰ ਵਿੱਚ ਗਿਆ। ਅਬਰਾਹਮ ਦਾ ਪੋਤਾ ਯਾਕੂਬ ਜਦੋਂ ਆਪਣੇ ਮਾਮੇ ਦੇ ਘਰ ਲਬਾਨ ਦੇ ਵਿੱਚ ਗਿਆ, ਆਪਣੇ ਮਾਮੇ ਲਬਾਨ ਦੇ ਘਰ ਦੇ ਵਿੱਚ ਗਿਆ, ਤੇ ਪਵਿੱਤਰ ਬਾਈਬਲ ਦੱਸਦੀ ਹੈ, ਪਰਮੇਸ਼ਰ ਦਾ ਵਚਨ ਦੱਸਦਾ ਆ ਵੀ ਪਰਮੇਸ਼ਰ ਨੇ ਯਾਕੂਬ ਦੇ ਕਾਰਨ ਉਸ ਦੇ ਮਾਮੇ ਨੂੰ ਬਰਕਤ ਦਿੱਤੀ। ਉੱਥੇ ਲਿਖਿਆ ਪੈਰ ਪੈਰ ਤੇ ਬਰਕਤ ਦਿੱਤੀ, ਉਹਦੇ ਕਾਰਨ ਪੈਰ ਪੈਰ ਤੇ ਬਰਕਤ ਦਿੱਤੀ। ਅਬਰਾਹਮ ਦੇ ਕਾਰਨ ਉਸ ਸਮੇਂ ਦੇ ਸਾਰੇ ਘਰਾਣੇ ਬਰਕਤ ਦਾ ਕਾਰਨ ਬਣੇ। ਅਬਰਾਹਮ ਦੇ ਕਾਰਨ ਪਰਮੇਸ਼ਰ ਨੇ ਉਸ ਧਰਤੀ ਨੂੰ ਬਰਕਤ ਦਿੱਤੀ। ਅਬਰਾਹਮ ਦੇ ਕਾਰਨ ਪਰਮੇਸ਼ਰ ਨੇ ਸਾਰੇ ਘਰਾਣਿਆਂ ਨੂੰ ਬਰਕਤ ਦਿੱਤੀ। ਔਰ ਜਦੋਂ ਪਵਿੱਤਰ ਬਾਈਬਲ ਨੂੰ ਅਸੀਂ ਪੜ੍ਹਦੇ ਹਾਂ, ਅਬਰਾਹਮ ਦਾ ਪੁੱਤਰ ਇਸਹਾਕ ਹੋਇਆ। ਇਸਹਾਕ ਨੇ ਪਹਿਲੀ ਵਾਰੀ ਖੇਤੀ ਕੀਤੀ ਔਰ ਪਰਮੇਸ਼ਰ ਦਾ ਵਚਨ ਦੱਸਦਾ ਉਹਨੇ ਸੌ ਗੁਣਾ ਪ੍ਰਾਪਤ ਕੀਤਾ, ਉਹਨੇ ਸੌ ਗੁਣਾ ਪਾਇਆ। ਔਰ ਉਸ ਤੋਂ ਬਾਅਦ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਦੇਖਦੇ ਹਾਂ, ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਪੜ੍ਹਦੇ ਹਾਂ ਔਰ ਲਿਖਿਆ ਆ ਯਾਕੂਬ ਯਾਕੂਬ ਆਪਣੇ ਮਾਮੇ ਦੇ ਘਰ ਵਿੱਚ ਜਦੋਂ ਜਾਂਦਾ ਆ ਔਰ ਕਿਸੇ ਕਾਰਨ ਉਹਨਾਂ ਦੇ ਵਿੱਚ ਤਕਰਾਰ ਹੁੰਦੀ, ਤੇ ਉਸ ਵੇਲੇ ਯਾਕੂਬ ਆਪਣੇ ਮਾਮੇ ਨੂੰ ਕਹਿੰਦਾ ਕਹਿੰਦਾ ਵੇਖ ਪਰਮੇਸ਼ਰ ਨੇ ਤੈਨੂੰ ਮੇਰੇ ਕਰਕੇ ਪੈਰ ਪੈਰ ਤੇ ਬਰਕਤ ਦਿੱਤੀ ਹੈ। ਮੇਰੇ ਭਾਈ ਭੈਣੋ, ਇਹ ਰੱਬ ਦੇ ਦਾਸ, ਇਹ ਰੱਬ ਦੇ ਪ੍ਰੇਮੀ ਜਿਹੜੇ ਸੀਗੇ, ਇਹ ਪਰਮੇਸ਼ਰ ਦੇ ਤਾਲਬ ਜਿਹੜੇ ਸੀ, ਇਹ ਪਰਮੇਸ਼ਰ ਦੇ ਜਿਹੜੇ ਸੇਵਕ ਸੀਗੇ, ਇਹਨਾਂ ਨੂੰ ਪਰਮੇਸ਼ਰ ਨੇ ਬਰਕਤ ਨਹੀਂ ਦਿੱਤੀ, ਬਲਕਿ ਇਹਨਾਂ ਦੇ ਕਾਰਨ ਪਰਮੇਸ਼ਰ ਨੇ ਦੂਜਿਆਂ ਨੂੰ ਵੀ ਬਰਕਤ ਦਿੱਤੀ। ਇਹਨਾਂ ਦੇ ਕਾਰਨ ਪਰਮੇਸ਼ਰ ਨੇ ਦੂਜਿਆਂ ਨੂੰ ਵੀ ਬਰਕਤ ਦਿੱਤੀ। ਇਸੇ ਲਈ ਤਾਂ ਪਰਮੇਸ਼ਰ ਦਾ ਵਚਨ ਕਹਿੰਦਾ ਆ, ਇਸੇ ਲਈ ਤਾਂ ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਤੂੰ ਬਰਕਤ ਦਾ ਕਾਰਨ ਬਣ, ਆਪ ਹੀ ਬਰਕਤ ਲੈਣ ਵਾਲਾ ਨਹੀਂ, ਤੇਰੇ ਦੁਆਰਾ ਦੁਨੀਆ ਦੇ ਸਾਰੇ ਘਰਾਣੇ ਬਰਕਤ ਪਾਉਣ। ਅਬਰਾਹਮ ਬਰਕਤਾਂ ਦਾ ਕਾਰਨ ਬਣਿਆ, ਇਸਹਾਕ ਬਰਕਤ ਦਾ ਕਾਰਨ ਬਣਿਆ ਔਰ ਯਾਕੂਬ ਵੀ ਬਰਕਤ ਦਾ ਕਾਰਨ ਬਣਿਆ। ਅਤੇ ਅੱਗੇ ਯਾਕੂਬ ਦਾ ਪੁੱਤਰ ਯੂਸਫ ਹੋਇਆ, ਜਦੋਂ ਪੋਟੀਫਰ ਦੇ ਘਰ ਦੇ ਵਿੱਚ ਵੇਚ ਦਿੱਤਾ ਗਿਆ, ਤੇ ਪਰਮੇਸ਼ਰ ਦਾ ਵਚਨ ਸਾਫ਼-ਸਾਫ਼ ਦੱਸਦਾ ਆ, ਪਰਮੇਸ਼ਰ ਨੇ ਯੂਸਫ ਦੇ ਕਾਰਨ ਪੋਟੀਫਰ ਦੇ ਪੂਰੇ ਘਰਾਣੇ ਦੇ ਉੱਤੇ ਬਰਕਤ ਨੂੰ ਲਿਆਉਂਦਾ। ਯੂਸਫ ਦੇ ਕਾਰਨ ਪੋਟੀਫਰ ਦੇ ਸਾਰੇ ਘਰਾਣੇ ਦੇ ਉੱਤੇ ਬਰਕਤ ਆ ਗਈ ਹੈ। ਯੂਸਫ ਦੇ ਕਾਰਨ ਪੋਟੀਫਰ ਦੇ ਸਾਰੇ ਘਰ ਉੱਤੇ ਅਸ਼ੀਸ਼ ਆ ਗਈ ਹੈ ਔਰ ਉਹਦੇ ਖੇਤਾਂ ਦੇ ਉੱਤੇ ਬਰਕਤ ਆ ਗਈ, ਉਹਦੇ ਖਾਣ ਪੀਣ ਦੀਆਂ ਚੀਜ਼ਾਂ ਤੇ ਬਰਕਤ ਆ ਗਈ। ਔਰ ਯੂਸਫ ਦੇ ਕਾਰਨ ਪੋਟੀਫਰ ਨੂੰ ਪਰਮੇਸ਼ਰ ਨੇ ਇੰਨੀ ਅਸ਼ੀਸ਼ ਦਿੱਤੀ, ਇੰਨੀ ਬਰਕਤ ਦਿੱਤੀ ਕਿ ਕਿਸੇ ਗੱਲ ਦਾ ਵੀ ਪਰਮੇਸ਼ਰ ਨੇ ਘਾਟਾ ਰਹਿਣ ਨਹੀਂ ਦਿੱਤਾ। ਪਰਮੇਸ਼ਰ ਨੇ ਕਿਸੇ ਗੱਲ ਦਾ ਵੀ ਘਾਟਾ ਨਹੀਂ ਰਹਿਣ ਦਿੱਤਾ ਪਰਮੇਸ਼ਰ ਨੇ। ਮੇਰੇ ਭਾਈ ਭੈਣੋ, ਇਹ ਸਾਡਾ ਪਰਮੇਸ਼ਰ ਹੈ। ਇਹ ਖੁਦਾ ਦੇ ਤਾਲਬ ਨੇ ਜਿਹੜੇ ਆਪ ਹੀ ਬਰਕਤ ਨਹੀਂ ਲਈ ਇਹਨਾਂ ਨੇ, ਜਿਹੜੇ ਦੂਜਿਆਂ ਦੇ ਲਈ ਵੀ ਬਰਕਤ ਦਾ ਕਾਰਨ ਬਣੇ, ਜਿਹੜੇ ਬਾਕੀਆਂ ਦੇ ਲਈ ਵੀ ਆਸ਼ੀਸ਼ ਦਾ ਕਾਰਨ ਬਣੇ। ਤੇ ਖੁਦਾ ਤੁਹਾਨੂੰ ਤੁਹਾਨੂੰ ਹੀ ਬਰਕਤ ਨਹੀਂ ਦੇਣਾ ਚਾਹੁੰਦਾ ਪਰਮੇਸ਼ਰ, ਬਲਕਿ ਪਰਮੇਸ਼ਰ ਤੁਹਾਡੇ ਦੁਆਰਾ ਦੂਜਿਆਂ ਨੂੰ ਵੀ ਬਰਕਤ ਦੇਣਾ ਚਾਹੁੰਦਾ ਆ। ਤੁਹਾਡੇ ਵਸੀਲੇ ਦੇ ਨਾਲ ਪਰਮੇਸ਼ਰ ਦੂਜਿਆਂ ਨੂੰ ਵੀ ਆਸ਼ੀਸ਼ ਦੇਣਾ ਚਾਹੁੰਦਾ ਆ। ਮੇਰੇ ਭਾਈ ਭੈਣੋ, ਜਦੋਂ ਤੁਸੀਂ ਕਿਸੇ ਦੇ ਘਰ ਵਿੱਚ ਜਾਂਦੇ ਹੋ, ਤੁਹਾਡਾ ਜੀਵਨ ਇਦਾਂ ਦਾ ਹੋਣਾ ਚਾਹੀਦਾ, ਉਹ ਘਰ ਤੁਹਾਡੇ ਪੈਰ ਰੱਖਣ ਦੇ ਕਾਰਨ ਹੀ ਆਸ਼ੀਸ਼ ਪਾਵੇ। ਉਹ ਘਰ ਦੇ ਵਿੱਚ ਤੁਹਾਡੇ ਜਾਣ ਦੇ ਨਾਲ ਹੀ ਬਰਕਤਾਂ ਦੇ ਦਰਵਾਜ਼ੇ ਖੁੱਲਣੇ ਸ਼ੁਰੂ ਹੋ ਜਾਣ। ਤੁਹਾਡਾ ਜੀਵਨ ਇਦਾਂ ਦਾ ਹੋਣਾ ਚਾਹੀਦਾ ਆ, ਜਦੋਂ ਤੁਸੀਂ ਕਿਸੇ ਦੇ ਘਰ ਵਿੱਚ ਆਪਣੇ ਪੈਰ ਰੱਖੋ ਤੇ ਤੁਹਾਡੇ ਪੈਰ ਰੱਖਦੇ ਸਾਰ ਬਰਕਤਾਂ ਦੇ ਦਰਵਾਜ਼ੇ ਉਸ ਘਰਾਣੇ ਲਈ ਖੁੱਲ੍ਹਦੇ ਜਾਣ। ਤੁਹਾਡੇ ਪੈਰ ਰੱਖਦੇ ਨਾਲ ਉਹਨਾਂ ਦੇ ਘਰਾਂ ਦੇ ਵਿੱਚੋਂ ਕਸ਼ਟ, ਬਿਮਾਰੀਆਂ, ਲਾਹਨਤਾਂ, ਸ਼ਰਾਪ ਖਤਮ ਹੋ ਜਾਣ। ਤੁਹਾਡਾ ਜੀਵਨ ਇਦਾਂ ਦਾ ਹੋਣਾ ਚਾਹੀਦਾ, ਤੁਹਾਡੀ ਜ਼ਿੰਦਗੀ ਇਦਾਂ ਦੀ ਹੋਣੀ ਚਾਹੀਦੀ ਹੈ। ਪਰਮੇਸ਼ਰ ਤੋਂ ਮੰਗੋ, ਆਪਣੀ ਜ਼ਿੰਦਗੀ ਇਸ ਤਰ੍ਹਾਂ ਦੀ ਮੰਗੋ ਕਿ ਖੁਦਾ ਮੈਂ ਤੇਰੇ ਨਾਮ ਦੇ ਕਾਰਨ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣਾ ਔਰ ਤੁਹਾਡੇ ਕਾਰਨ ਦੂਜੇ ਆਸ਼ੀਸ਼ ਪਾਉਣ, ਤੁਹਾਡੇ ਕਾਰਨ ਲੋਕ ਰਿਹਾਈ ਪਾਉਣ, ਤੁਹਾਡੇ ਕਾਰਨ ਲੋਕਾਂ ਦਾ ਜੀਵਨ ਬਚਾਇਆ ਜਾਵੇ, ਤੁਹਾਡੇ ਕਾਰਨ ਲੋਕ ਪਰਮੇਸ਼ਰ ਦੇ ਨਾਂ ਦੀ ਮਹਿਮਾ ਕਰਨ, ਤੁਹਾਡੇ ਕਾਰਨ ਲੋਕ ਤੁਹਾਡੇ ਪਰਮੇਸ਼ਰ ਦੀ ਵਡਿਆਈ ਕਰਨ। ਐਦਾਂ ਦਾ ਜੀਵਨ ਹੋਣਾ ਚਾਹੀਦਾ। ਕੋਈ ਇਹ ਨਾ ਕਵੇ ਕਿ ਆਹ ਬੰਦਾ ਮੈਨੂੰ ਮਿਲ ਗਿਆ ਤੇ ਇਹ ਬੰਦੇ ਦੇ ਕਾਰਨ ਹੁਣ ਮੇਰਾ ਕੰਮ ਖਰਾਬ ਹੋ ਜਾਣਾ, ਬਲਕਿ ਐਦਾਂ ਨਿਕਲਣਾ ਚਾਹੀਦਾ ਕਿਸੇ ਦੇ ਮੂੰਹ ਦੇ ਵਿੱਚੋਂ, ਹੁਣ ਇਹ ਬੰਦਾ ਮੈਨੂੰ ਮਿਲ ਗਿਆ ਆ ਤੇ ਹੁਣ ਮੇਰਾ ਕੰਮ ਸਫਲ ਹੋ ਜਾਣਾ, ਹੁਣ ਮੇਰਾ ਕੰਮ ਵਧੀਆ ਹੋ ਜਾਣਾ।
ਹੁਣ ਮੈਨੂੰ ਕਿਸੇ ਗੱਲ ਦਾ ਘਾਟਾ ਨਹੀਂ ਰਹਿਣਾ, ਹੁਣ ਮੇਰੇ ਮਨੋਰਥ ਪੂਰੇ ਹੋ ਜਾਣੇ ਆ। ਤੁਸੀਂ ਐਦਾਂ ਦਾ ਬਣੋ ਲੋਕਾਂ ਦੇ ਲਈ, ਕਿਉਂਕਿ ਪਰਮੇਸ਼ਰ ਤੁਹਾਨੂੰ ਐਦਾਂ ਦੇ ਬਣਾਉਣਾ ਚਾਹੁੰਦਾ ਆ। ਮੇਰੇ ਭਾਈ ਭੈਣੋ, ਇਹ ਪਰਮੇਸ਼ਰ ਦਾ ਵਚਨ ਹੈ। ਤੇ ਯੂਸਫ ਦੇ ਕਾਰਨ ਜਦੋਂ ਪੋਟੀਫਰ ਦੇ ਘਰ ਉੱਤੇ ਅਸ਼ੀਸ਼ ਆਈ, ਉਸ ਜਗ੍ਹਾ ਦੇ ਉੱਤੇ ਯੂਸਫ ਦੇ ਉੱਤੇ ਝੂਠੇ ਦੋਸ਼ ਲਾ ਕੇ ਉਹਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ, ਸੁੱਟ ਦਿੱਤਾ ਗਿਆ। ਤੁਸੀਂ ਜਾਣਦੇ ਹੋ, ਪਰਮੇਸ਼ਰ ਨੇ ਜੇਲ੍ਹ ਵਿੱਚ ਵੀ ਯੂਸਫ ਦੇ ਨਾਲ ਆਪਣੇ ਅਦਭੁਤ ਚਮਤਕਾਰ ਕੀਤੇ, ਮਿਸਰ ਦਾ ਬਾਦਸ਼ਾਹ ਬਣਾ ਦਿੱਤਾ। ਪਰਮੇਸ਼ਰ ਨੇ ਹਾਲਾਤ ਇਦਾਂ ਦੇ ਬਣਾ ਦਿੱਤੇ, ਪਰਮੇਸ਼ਰ ਨੇ ਉਸ ਸਮੇਂ ਦੀਆਂ ਪਰਿਸਥਿਤੀਆਂ ਇਦਾਂ ਦੀਆਂ ਕਰ ਦਿੱਤੀਆਂ ਕਿ ਯੂਸਫ ਨੂੰ ਕੱਢਣ ਤੇ ਮਜਬੂਰ ਹੋ ਗਏ ਜੇਲ੍ਹ ਦੇ ਵਿੱਚੋਂ ਬਾਹਰ, ਔਰ ਯੂਸਫ ਨੂੰ ਸ਼ਾਹੀ ਕੱਪੜੇ ਪਹਿਨਾਏ ਗਏ। ਰਾਜੇ ਦੀ ਉਂਗਲ ਦੇ ਵਿੱਚੋਂ, ਰਾਜੇ ਨੇ ਆਪਣੀ ਉਂਗਲ ਦੇ ਵਿੱਚੋਂ ਅੰਗੂਠੀ ਲਾਹ ਕੇ ਯੂਸਫ ਦੀ ਉਂਗਲ ਦੇ ਵਿੱਚ ਪਾ ਦਿੱਤੀ, ਜਿਹਦੇ ਤੇ ਮੋਹਰ ਸੀ, ਸਟੈਂਪ ਸੀ। ਔਰ ਪਰਮੇਸ਼ਰ ਦਾ ਵਚਨ ਦੱਸਦਾ ਆ, ਯੂਸਫ ਦੇ ਹੱਥਾਂ ਦੇ ਉੱਤੇ ਪਰਮੇਸ਼ਰ ਨੇ ਤੇ ਬਰਕਤ ਦਿੱਤੀ ਸੀ, ਪਰ ਯੂਸਫ ਨੂੰ ਸਾਰੇ ਦੇਸ਼ ਦੀ ਜ਼ਿੰਮੇਵਾਰੀ ਵੀ ਦੇ ਦਿੱਤੀ। ਔਰ ਯੂਸਫ ਦੇ ਕਾਰਨ ਉਸ ਸਮੇਂ ਮਿਸਰ ਹੀ ਬਚਾਇਆ ਨਹੀਂ ਗਿਆ ਕਾਲ ਦੇ ਦਿਨਾਂ ਦੇ ਵਿੱਚ, ਯੂਸਫ ਦੇ ਕਾਰਨ ਪੂਰੀ ਧਰਤੀ ਦੇ ਲੋਕ ਜਿਹੜੇ ਆ ਉਸ ਸਮੇਂ ਬਚਾਏ ਗਏ ਸੀ। ਯੂਸਫ ਦੇ ਕਾਰਨ ਉਸ ਟਾਈਮ ਦੇ ਉੱਤੇ ਪੂਰੀ ਪ੍ਰਿਥਵੀ ਦੇ ਲੋਕ ਜਿਹੜੇ ਆ ਬਚਾਏ ਗਏ ਸੀ। ਔਰ ਪਰਮੇਸ਼ਰ ਦਾ ਵਚਨ ਦੱਸਦਾ, ਸਾਰੀ ਧਰਤੀ ਤੇ ਕਾਲ ਸੀ, ਅਨਾਜ ਨਹੀਂ ਸੀ ਮਿਲਦਾ ਖਾਣ ਵਾਸਤੇ, ਭੋਜਨ ਨਹੀਂ ਸੀ ਮਿਲਦਾ ਕਿਤੇ ਵੀ ਖਾਣ ਵਾਸਤੇ। ਲੋਕ ਮਿਸਰ 'ਚ ਜਾਂਦੇ ਸੀ ਔਰ ਆਪਣੇ ਖਾਣ ਵਾਸਤੇ ਉੱਥੋਂ ਭੋਜਨ ਲੈ ਕੇ ਆਉਂਦੇ ਸੀ। ਇਹ ਪਰਮੇਸ਼ਰ ਦਾ ਵਚਨ ਇਸ ਤਰ੍ਹਾਂ ਦੱਸਦਾ ਆ, ਯੂਸਫ ਨੂੰ ਪਰਮੇਸ਼ਰ ਨੇ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣਾਇਆ। ਯੂਸਫ ਨੂੰ ਪਰਮੇਸ਼ਰ ਨੇ ਦੂਜਿਆਂ ਦੇ ਲਈ ਵੱਡੀ ਕਿਰਪਾ ਦਾ ਕਾਰਨ ਬਣਾਇਆ। ਮੇਰੇ ਭਾਈਓ ਭੈਣੋ, ਮੈਂ ਇਹੀ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਵਿੱਚੋਂ ਕਹਿਣਾ ਚਾਹੁੰਦਾ ਆ, ਮੈਂ ਇਹੀ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਦੱਸਣਾ ਚਾਹੁੰਦਾ ਆ ਕਿ ਖੁਦਾ ਤੁਹਾਨੂੰ ਹੀ ਬਰਕਤ ਨਹੀਂ ਦੇਣਾ ਚਾਹੁੰਦਾ, ਪਰਮੇਸ਼ਰ ਤੁਹਾਨੂੰ ਹੀ ਆਸ਼ੀਸ਼ ਨਹੀਂ ਦੇਣਾ ਚਾਹੁੰਦਾ, ਬਲਕਿ ਪਰਮੇਸ਼ਰ ਤੁਹਾਡੇ ਦੁਆਰਾ ਤੁਹਾਡੇ ਗੁਆਂਢੀਆਂ ਨੂੰ, ਤੁਹਾਡੇ ਦੁਆਰਾ ਤੁਹਾਡੇ ਪਿੰਡ ਨੂੰ ਆਸ਼ੀਸ਼ ਦੇਣਾ ਚਾਹੁੰਦਾ ਹੈ। ਪਰਮੇਸ਼ਰ ਤੁਹਾਡੇ ਦੁਆਰਾ ਤੁਹਾਡੇ ਸਮਾਜ ਨੂੰ ਬਰਕਤ ਦੇਣਾ ਚਾਹੁੰਦਾ ਹੈ, ਤੁਹਾਡੇ ਦੁਆਰਾ ਤੁਹਾਡੇ ਸ਼ਹਿਰ ਨੂੰ ਬਰਕਤ ਦੇਣਾ ਚਾਹੁੰਦਾ ਹੈ, ਤੁਹਾਡੇ ਦੁਆਰਾ ਤੁਹਾਡੀ ਡਿਸਟ੍ਰਿਕਟ ਨੂੰ ਬਰਕਤ ਦੇਣਾ ਚਾਹੁੰਦਾ ਹੈ, ਤੁਹਾਡੇ ਦੁਆਰਾ ਪਰਮੇਸ਼ਰ ਤੁਹਾਡੀ ਪੰਜਾਬ ਸਟੇਟ ਨੂੰ ਬਰਕਤ ਦੇਣਾ ਚਾਹੁੰਦਾ ਹੈ, ਤੁਹਾਡੇ ਦੁਆਰਾ ਪਰਮੇਸ਼ਰ ਤੁਹਾਡੀ ਕੰਟਰੀ, ਤੁਹਾਡੇ ਦੇਸ਼ ਨੂੰ ਬਰਕਤ ਦੇਣਾ ਚਾਹੁੰਦਾ ਆ।
ਔਰ ਤੁਹਾਨੂੰ ਪੂਰੇ ਵਿਸ਼ਵ ਦੇ ਲਈ ਬਰਕਤ ਦਾ ਕਾਰਨ ਬਣਾਉਣਾ ਚਾਹੁੰਦਾ ਆ। ਇਹ ਪਰਮੇਸ਼ਰ ਦੀ ਯੋਜਨਾ ਆ। ਜੇ ਯੂਸਫ ਨੂੰ ਸਾਰੀ ਧਰਤੀ ਦੇ ਲੋਕਾਂ ਦੇ ਲਈ ਪਰਮੇਸ਼ਰ ਨੇ ਬਰਕਤ ਦਾ ਕਾਰਨ ਬਣਾਇਆ, ਜੇ ਅਬਰਾਹਮ ਨੂੰ ਪਰਮੇਸ਼ਰ ਨੇ ਪੂਰੀ ਧਰਤੀ ਦੇ ਲਈ ਬਰਕਤ ਦਾ ਕਾਰਨ ਬਣਾਇਆ, ਜਿਹਦਾ ਨਾਮ ਅੱਜ ਵੀ ਲਿਆ ਜਾਂਦਾ ਜਦੋਂ ਪ੍ਰਾਰਥਨਾ ਕੀਤੀਆਂ ਜਾਂਦੀਆਂ ਆ, ਬਹੁਤ ਸਾਰੇ ਆਪਣੀ ਪ੍ਰਾਰਥਨਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਤਰ੍ਹਾਂ ਪ੍ਰਾਰਥਨਾ ਕਰਦੇ ਨੇ, ਇਬਰਾਹਿਮ, ਇਸਹਾਕ ਅਤੇ ਯਾਕੂਬ ਦੇ ਪਰਮੇਸ਼ਰ। ਕਿਉਂ ਕਿਹਾ ਜਾਂਦਾ ਆ? ਕਿਉਂਕਿ ਅਬਰਾਹਮ ਖੁਦ ਹੀ ਬਰਕਤ ਨਹੀਂ ਬਣਿਆ, ਬਲਕਿ ਅਬਰਾਹਮ ਦੂਜਿਆਂ ਲਈ ਵੀ ਆਸ਼ੀਸ਼ ਦਾ ਕਾਰਨ ਬਣਿਆ। ਅਬਰਾਹਮ ਦੇ ਦੁਆਰਾ ਦੂਜਿਆਂ ਨੂੰ ਵੀ ਬਰਕਤ ਮਿਲੀ। ਐਦਾਂ ਦਾ ਜੀਵਨ ਬਣਾਓ, ਕੋਈ ਤੁਹਾਡੇ ਕਾਰਨ ਠੋਕਰ ਨਾ ਖਾਵੇ, ਕੋਈ ਤੁਹਾਡੇ ਕਾਰਨ ਦੁਖੀ ਨਾ ਹੋਵੇ, ਕੋਈ ਤੁਹਾਡੇ ਕਾਰਨ ਪਰੇਸ਼ਾਨ ਨਾ ਹੋਵੇ, ਬਲਕਿ ਤੁਹਾਡੇ ਕਾਰਨ ਆਸ਼ੀਸ਼ ਪਾਵੇ ਔਰ ਤੁਹਾਨੂੰ ਵੇਖ ਕੇ ਕੋਈ ਖੁਸ਼ ਹੋਵੇ। ਹੁਣ ਰੱਬ ਦੇ ਬੰਦੇ ਆ ਗਏ ਆ, ਹੁਣ ਰੱਬ ਦਾ ਸੇਵਕ ਆ ਗਿਆ ਆ, ਹੁਣ ਮੈਨੂੰ ਕਿਸੇ ਗੱਲ ਦਾ ਘਾਟਾ ਨਹੀਂ, ਹੁਣ ਸਾਰੇ ਵਿਗੜੇ ਕੰਮ ਮੇਰੇ ਸਿੱਧੇ ਹੋ ਜਾਣੇ ਆ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਔਰ ਮੇਰੇ ਵੱਲੋਂ ਸਾਰੇ ਭਾਈ ਭੈਣਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਆਪਣੀ ਵੱਡੀ ਕਿਰਪਾ ਕਰੇ ਔਰ ਤੁਹਾਡੇ ਸਾਰਿਆਂ ਦੇ ਉੱਤੇ ਪਰਮੇਸ਼ਰ ਦਇਆ ਤੇ ਕਿਰਪਾ ਕਰੇ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ।